5 ਜਨਵਰੀ 2024। ਮਹਾਨਗਰਾਂ 'ਚ parking ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਲੋਕੀ ਗੱਡੀਆਂ ਖਰੀਦੀ ਜਾਂਦੇ ਨੇ ਅਤੇ ਖੜ੍ਹੀ ਕਰਨ ਦੀ ਥਾਂ ਉਹਨਾਂ ਕੋਲ ਹੈ ਨਹੀਂ। ਗੱਡੀਆਂ ਖੜ੍ਹੀਆਂ ਵੀ ਕਰਨ ਤਾਂ ਕਿੱਥੇ? ਜ਼ਾਹਿਰ ਹੈ, ਉਹ ਗੱਡੀਆਂ ਸੜਕਾਂ ਦੇ ਕਿਨਾਰਿਆਂ ਤੇ ਖੜ੍ਹੀਆਂ ਹੁੰਦੀਆਂ ਨੇ, ਉਸ ਹਿੱਸੇ 'ਚ ਜਿੱਥੇ ਲੋਕਾਂ ਦੇ ਪੈਦਲ ਤੁਰਨ ਦੀ ਥਾਂ ਹੁੰਦੀ ਹੈ। ਨਤੀਜਾ ਇਹ ਹੁੰਦਾ ਹੈ ਕਿ ਲੋਕਾਂ ਨੂੰ ਤੁਰਨ ਵਾਸਤੇ ਸੜਕ ਤੇ ਆਉਣਾ ਪੈਂਦਾ ਹੈ। ਜਦ ਉਹ ਸੜਕਾਂ ਤੇ ਤੁਰਦੇ ਨੇ ਤਾਂ ਗੱਡੀਆਂ ਕੰਨ ਫਾੜੂ ਹਾਰਨ ਵਜਾਉਂਦੀਆਂ ਲੰਘਦੀਆਂ ਨੇ। ਗੱਡੀਆਂ ਦੇ ਡਰਾਈਵਰ ਪੈਦਲ ਤੁਰਨ ਵਾਲਿਆਂ ਨੂੰ ਘੂਰੀ ਵੱਟਦਿਆਂ ਲੰਘ ਜਾਂਦੇ ਨੇ। ਇੱਕ ਗੱਡੀ 'ਚ ਕਈ ਵਾਰੀ ਇੱਕ ਹੀ ਬੰਦਾ ਬੈਠਾ ਹੁੰਦਾ ਹੈ ਜਾਂ ਦੋ। ਗੱਡੀ ਥਾਂ ਘੇਰਦੀ ਹੈ ਘੱਟੋ ਘੱਟ ਅੱਠ ਬੰਦਿਆਂ ਦੀ। ਉਹ ਅੱਠ ਬੰਦਿਆਂ ਦੀ ਥਾਂ ਘੇਰਨ ਵਾਲੇ ਦੋ ਬੰਦੇ ਰਸਤੇ 'ਚ ਚੱਲ ਰਹੇ ਇੱਕ ਬੰਦੇ ਨੂੰ ਵੀ ਸਹਾਰ ਨਹੀਂ ਸਕਦੇ। ਸੜਕ ਪਾਰ ਕਰਨਾ ਵੀ ਬੜੀ ਔਖੀ ਗੱਲ ਹੁੰਦੀ ਜਾ ਰਹੀ ਹੈ, ਆਮ ਗਲੀ ਮੁਹੱਲਿਆਂ ਵਿਚਕਾਰ ਵੀ। ਇੱਕ ਹੋਰ ਗੱਲ, ਲੋਕੀ ਗੱਡੀਆਂ ਖਰੀਦ ਤਾਂ ਲੈਂਦੇ ਨੇ, ਪਰ ਉਹ ਰੋਜ਼-ਰੋਜ਼ ਗੱਡੀ ਨਹੀਂ ਚਲਾਉਂਦੇ। ਨਤੀਜਾ, ਗੱਡੀ ਖੜ੍ਹੀ ਕਰਨ ਲਈ ਘੇਰੀ ਗਈ ਥਾਂ ਤੇ ਹੀ ਕਈ-ਕਈ ਦਿਨ ਤੱਕ ਖੜ੍ਹੀ ਰਹਿ ਜਾਂਦੀ ਹੈ। ਜਦੋਂ ਅਜਿਹੀਆਂ ਕਈ ਗੱਡੀਆਂ ਇੱਕ ਤੋਂ ਬਾਅਦ ਇੱਕ ਖੜ੍ਹੀਆਂ ਹੁੰਦੀਆਂ ਜਾਂਦੀਆਂ ਨੇ, ਤਾਂ ਇੱਕ ਸਮੱਸਿਆ ਦਾ ਤਾਂ ਜ਼ਰੂਰ ਸਮਾਧਾਨ ਹੋ ਜਾਂਦਾ ਹੈ। ਸਮੱਸਿਆ ਵੱਡੀ ਹੈ, ਪਰ ਸਮਾਧਾਨ ਅਜਿਹਾ ਕਿ ਇੱਕ ਨਵੀਂ ਸਮੱਸਿਆ ਨੂੰ ਜਨਮ ਦੇਣ ਵਾਲਾ। ਖੜ੍ਹੀਆਂ ਗੱਡੀਆਂ ਦੀ ਓਟ ਵਿੱਚ ਲੋਕੀ ਸੁਸੂ ਪੋਟੀ ਕਰਦੇ ਨੇ। ਉਹ ਲੋਕ ਜਿਨ੍ਹਾਂ ਨੂੰ ਬਾਥਰੂਮ ਮੁਯੱਸਰ ਨਹੀਂ, ਉਹ ਗੱਡੀ ਪਿੱਛੇ ਲੁਕ ਕੇ ਹਲਕੇ ਹੋ ਜਾਂਦੇ ਨੇ। ਜਦ ਕੋਈ ਗੱਡੀ ਉੱਥੋਂ ਹਟਦੀ ਹੈ ਤਾਂ ਨਰਕ ਦਾ ਨਜ਼ਾਰਾ ਇਸੇ ਜਨਮ 'ਚ ਦਿਸ ਜਾਂਦਾ ਹੈ। ਸਵੱਛ ਭਾਰਤ ਸਾਰਿਆਂ ਦਾ ਭਾਰਤ ਨਹੀਂ। ਸ਼ਾਇਦ ਤਾਂ ਹੀ ਕਿਹਾ ਜਾਂਦਾ ਹੈ ਕਿ ਦੋ ਦੋ ਇੰਡੀਆ ਹਨ। ਥੋੜ੍ਹਾ ਕਿਹਾ, ਬਹੁਤਾ ਸਮਝਣਾ।